ਸ੍ਰੀ ਅਕਾਲ ਜੀ। ਅਕਸਰ ਤੁਸੀਂ ਸੁਣਿਆ ਹੋਣਾ ਬਜ਼ੁਰਗਾਂ ਤੋਂ ਕਿ ਇਹ ਅੱਖ ਫਰਕਦੀ ਹੈ ਤਾਂ ਇਹ ਹੋਵੇਗਾ, ਇਹ ਆਪਣੇ ਹੱਥਾਂ ਦੇ ਕੋਈ ਚੀਜ਼ ਫਰਕਦੀ ਹੈ ਤਾਂ ਇਹਦੇ ਨਾਲ ਇਹ ਹੋਵੇਗਾ। ਅਕਸਰ ਹਨਾ ਬਜ਼ੁਰਗ ਆਮ ਤੌਰ ਤੇ ਇਹ ਚੀਜ਼ਾਂ ਤੋਂ ਬਹੁਤ ਹੀ ਜ਼ਿਆਦਾ ਹਨਾ ਅਨੁਮਾਨ ਲਗਾਉਂਦੇ ਹੁੰਦੇ ਸੀ ਕਿ ਅੱਜ ਕੁਝ ਹੋਣ ਵਾਲਾ ਹੈ ਨਾ, ਇਹ ਕੰਮ ਹੋ ਰਿਹਾ ਮੇਰੇ ਨਾਲ। ਕਿਉਂਕਿ ਕਹਿੰਦੇ ਹੁੰਦੇ ਨੇ, ਕਹਿੰਦੇ ਇੱਕ ਮਾਂ ਦੇ ਅੰਦਰੋਂ ਜਿਵੇਂ ਇੱਕ ਪੁੱਤ ਦੀ ਤੜਪ ਹੁੰਦੀ ਹੈ ਹਨਾ, ਜਦੋਂ ਕਿ ਉਹਦੇ ਬੱਚੇ ਨੂੰ ਕੁਝ ਹੋਣ ਵਾਲਾ ਹੁੰਦਾ ਜਾਂ ਸੱਟ ਲੱਗਣੀ ਹੁੰਦੀ ਹੈ ਜਾਂ ਕੋਈ ਉਹਦੇ ਨਾਲ ਕੋਈ ਦੁਰਘਟਨਾ ਹੋਣ ਵਾਲੀ ਹੁੰਦੀ ਹੈ, ਤਾਂ ਉਹ ਮਾਂ ਦੇ ਅੰਦਰੋਂ ਨਾ ਖਿੱਚ ਪੈਂਦੀ ਹੈਗੀ। ਉਸੇ ਤਰੀਕੇ ਦੇ ਨਾਲ ਹੈ ਨਾ ਇਹ ਬਹੁਤ ਸਾਰੇ ਇਦਾਂ ਦੇ ਅੰਗ ਨੇ ਜਿਨ੍ਹਾਂ ਨੂੰ ਕਿ ਬਜ਼ੁਰਗਾਂ ਨੇ ਪਹਿਲਾਂ ਜੋੜਿਆ ਹੋਇਆ। ਕਈ ਆਪਾਂ ਕਹਾਂਗੇ ਵੀ ਇਹ ਵਹਿਮ ਭਰਮ ਹੁੰਦੇ ਨੇ ਹਨਾ, ਤੇ ਪਹਿਲਾਂ ਮੈਨੂੰ ਵੀ ਇਹ ਲੱਗਦਾ ਸੀਗਾ ਵੀ ਹਨਾ ਇਹ ਇੱਕ ਵਹਿਮ ਭਰਮ ਹੀ ਹੁੰਦੇ ਨੇ, ਪਰ ਮੈਂ ਕਾਫੀ ਸਮੇਂ ਤੋਂ ਇਹ ਚੀਜ਼ਾਂ ਨੂੰ ਦੇਖ ਰਹੀ ਹਾਂ ਨਾ ਵੀ ਕੁਝ ਚੀਜ਼ਾਂ ਹੈਗੀਆਂ ਨੇ ਇਦਾਂ ਦੀਆਂ ਜਿਹੜੀਆਂ ਕਿ ਮੇਰੇ ਖੁਦ ਦੇ ਨਾਲ ਹੋਈਆਂ ਨੇ ਵੀ ਹਾਂ ਇਹ ਵਾਕਈ ਹੁੰਦਾ ਹੈਗਾ। ਅੱਜ ਮੈਂ ਤੁਹਾਨੂੰ ਕੁਝ ਅੰਗਾਂ ਬਾਰੇ ਦੱਸੂੰਗੀ ਜਿਹੜੇ ਕਿ ਫਰਕਦੇ ਆ ਨਾ, ਜਿਵੇਂ ਆਪਾਂ ਕਹਿੰਦੇ ਨਾ ਆਪਣੀ ਕੋਈ ਨਾੜ ਫੜਕਦੀ ਹੁੰਦੀ ਆ ਨਾ, ਉਦਾਂ ਦਾ ਹੁੰਦਾ ਹੁੰਦਾ। ਬਾਕੀ ਤਾਂ ਕਹਿੰਦੇ ਨੇ ਵੀ ਇਹ ਖੂਨ ਦੇ ਸਰਕਲ ਕਰਕੇ ਹੁੰਦਾ ਜਾਂ ਆਪਣੀ ਕੋਈ ਨਾੜ ਵੀਕ ਹੁੰਦੀ ਆ ਨਾ, ਨਾੜ ਦੇ ਵਿੱਚ ਹਵਾ ਜ਼ਿਆਦਾ ਘੱਟ ਰਹਿ ਜਾਂਦੀ ਹੈ ਵੀ ਉਹਦੇ ਕਰਕੇ ਹੁੰਦਾ ਨਾ। ਪਰ ਜਿਹੜੇ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਨੇ, ਬਜ਼ੁਰਗਾਂ ਦੇ ਤਜਰਬੇ ਹੁੰਦੇ ਆ ਹਨਾ, ਉਹ ਬਹੁਤ ਡੂੰਘੇ ਹੁੰਦੇ ਨੇ, ਕਿਉਂਕਿ ਉਹਨਾਂ ਨੇ ਕਹਿੰਦੇ ਧੁੱਪ 'ਚ ਨਹੀਂ ਵਾਲ ਚਿੱਟੇ ਕੀਤੇ ਹੁੰਦੇ, ਤਜਰਬਿਆਂ ਦੇ ਨਾਲ ਹੀ ਕੀਤੇ ਹੁੰਦੇ ਨੇ। ਅੱਜ ਆਪਾਂ ਤੁਹਾਨੂੰ ਉਹਦੇ ਬਾਰੇ ਜਾਣੂ ਕਰਾਉਂਦੇ ਆ। ਸਭ ਤੋਂ ਪਹਿਲਾਂ ਅਕਸਰ ਬਜ਼ੁਰਗਾਂ ਨੂੰ ਤੁਸੀਂ ਕਹਿੰਦੇ ਸੁਣਿਆ ਹੋਣਾ ਹੈ ਨਾ ਵੀ ਅਗਰ ਪੈਰ ਦੇ ਨੀਚੇ ਹੈ ਨਾ ਖੁਰਕ ਹੋਵੇ ਤਾਂ ਕਿਤੇ ਲੰਬਾ ਪੈਂਡਾ ਤੈਅ ਕਰਨਾ ਪੈਂਦਾ, ਮਤਲਬ ਕਿ ਕਿਤੇ ਸਫ਼ਰ ਜਾਂ ਕਿਤੇ ਸੈਰ ਕਰਨੀ ਪੈਂਦੀ ਹੈ ਨਾ, ਜਾਣਾ ਪੈਂਦਾ ਹੈਗਾ। ਇਹ ਵੀ ਬਿਲਕੁਲ ਸੱਚ ਹੈਗਾ, ਕਿਉਂਕਿ ਮੈਂ ਇਸ ਚੀਜ਼ ਨੂੰ ਬਹੁਤ ਵਾਰੀ ਅਜਮਾਇਆ ਹੈਗਾ ਹਨਾ ਵੀ ਇਹ ਹੁੰਦਾ ਹੈ ਕਿ ਨਹੀਂ ਹੁੰਦਾ ਹਨਾ। ਕਈ ਹੋਰ ਇੱਕ ਦੋ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸੂੰਗੀ, ਤੁਸੀਂ ਹੈ ਨਾ ਖੁਦ ਕਰਕੇ ਦੇਖਿਓ। ਮੈਂ ਆਪਣੇ ਇੱਕ ਦੋ ਭੈਣਾਂ ਨੂੰ ਵੀ ਦੱਸਿਆ ਸੀਗਾ, ਉਹਨਾਂ ਨੇ ਵੀ ਮੈਨੂੰ ਦੱਸਿਆ ਵੀ ਦੀਦੀ ਵਾਕਈ ਤੁਸੀਂ ਸਹੀ ਕਹਿ ਰਹੇ ਹੋਗੇ ਹਨਾ। ਤੇ ਦੂਸਰੀ ਗੱਲ, ਆਪਣੀ ਨਾ ਅੱਖਾਂ ਹੁੰਦੀਆਂ ਨੇ, ਆਪਣੀ ਅੱਖ ਤੁਸੀਂ ਅਕਸਰ ਦੇਖੀ ਹੋਣੀ, ਆਪਾਂ ਨੂੰ ਕਈ ਵਾਰੀ ਨਾ ਡਾਕਟਰ ਨੂੰ ਵੀ ਦਿਖਾਉਣੀ ਪੈਂਦੀ, ਉਹ ਇੰਨੀ ਫਰਕਣ ਲੱਗ ਜਾਂਦੀ ਹੈਗੀ ਵੀ ਆਪਾਂ ਨੂੰ ਲੱਗਦਾ ਵੀ ਪਤਾ ਨਹੀਂ ਕੀ ਹੋ ਗਿਆ। ਔਰਤ ਦੀ ਕਿਹੜੀ ਅੱਖ ਚੰਗੀ ਹੁੰਦੀ ਹੈ ਤੇ ਪੁਰਸ਼ ਦੀ ਕਿਹੜੀ ਚੰਗੀ ਹੁੰਦੀ ਹੈ ਹਨਾ, ਅੱਜ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ। ਔਰਤ ਦੀ ਜਿਹੜੀ ਖੱਬੀ ਅੱਖ ਹੈ ਨਾ, ਜਦੋਂ ਇਹ ਫਰਕਦੀ ਹੈ ਤਾਂ ਘਰ ਦੇ ਵਿੱਚ ਨਾ ਕੋਈ ਨਾ ਕੋਈ ਚੀਜ਼ ਦਾ ਵਾਧਾ ਜ਼ਰੂਰ ਹੋਣ ਵਾਲਾ ਹੁੰਦਾ ਹੈਗਾ, ਕਿਉਂਕਿ ਮੈਂ ਇਹ ਅੱਖ ਨੂੰ ਬਹੁਤ ਵਾਰੀ ਅਜਮਾ ਕੇ ਦੇਖਿਆ ਹਨਾ। ਜਦੋਂ ਵੀ ਕੁਛ ਮੇਰੇ ਨਾਲ ਹਨਾ ਕੋਈ ਵਧੀਆ ਘਟਨਾ ਹੋਣ ਵਾਲੀ ਹੁੰਦੀ ਹੈ, ਦੇਖੋ ਤੁਸੀਂ ਕਹੋਗੇ ਵੀ ਭੈਣ ਹਨਾ ਗੁਰਬਾਣੀ ਦੀਆਂ ਗੱਲਾਂ ਦੇ ਵਿੱਚ ਹਨਾ ਕਿਵੇਂ ਇਹ ਵਹਿਮ ਭਰਮ ਲੈ ਕੇ ਬੈਠੇ। ਦੇਖੋ ਇਹ ਵਹਿਮ ਭਰਮ ਨਹੀਂ, ਮੈਂ ਖੁਦ ਆਪਣੇ ਆਪ ਦੇ ਨਾਲ ਇਹ ਅਜਮਾ ਕੇ ਤੁਹਾਨੂੰ ਦੱਸ ਰਹੀ ਹਾਂਗੀ ਹਨਾ, ਕਿਉਂਕਿ ਮੈਂ ਕੋਈ ਗੱਲ ਨਹੀਂ ਕਰਦੀ ਹੁੰਦੀ ਜਿੰਨਾ ਚਿਰ ਮੇਰੇ ਖੁਦ ਦਾ ਉਸ ਦਾ ਮੈਨੂੰ ਪਤਾ ਨਾ ਹੋਵੇ। ਤੇ ਮੇਰੀ ਇਹ ਅੱਖ ਨਾ ਕਾਫੀ ਫਰਕਦੀ ਰਹਿੰਦੀ ਹੈ ਨਾ, ਮੈਂ ਕਈ ਵਾਰੀ ਅਜਮਾਇਆ ਇਹਨੂੰ, ਘੱਟੋ ਘੱਟ ਮੈਂ 25-30 ਵਾਰੀ ਅਜਮਾਇਆ, ਤਾਂ ਉਸ ਵੇਲੇ ਕੁਛ ਨਾ ਕੁਛ ਸ਼ੁਭ ਜ਼ਰੂਰ ਹੁੰਦਾ, ਕਿਉਂਕਿ ਬਜ਼ੁਰਗ ਕਹਿੰਦੇ ਨੇ ਕਿ ਔਰਤ ਦੀ ਖੱਬੀ ਅੱਖ ਤੇ ਮਰਦ ਦੀ ਸੱਜੀ ਅੱਖ ਫਰਕੇ ਤਾਂ ਕੁਛ ਸ਼ੁਭ ਹੁੰਦਾ। ਤੇ ਅਗਲੀ ਆ ਗਈ ਹੱਥ ਤੇ। ਤੁਸੀਂ ਦੇਖਿਆ ਹੋਣਾ ਆਪਣੇ ਹੱਥ ਤੇ ਨਾ ਕਈ ਵਾਰੀ ਇਸ ਤਰੀਕੇ ਨਾਲ ਨਾ ਵੈਸੇ ਖੁਰਕ ਹੋਣ ਲੱਗ ਜਾਂਦੇ, ਕਾਫੀ ਖੁਰਕ ਹੋਣ ਲੱਗ ਜਾਂਦੇ। ਕਈ ਕਹਿਣਗੇ ਨਾ ਸਰਫ ਨਾਲ ਹੋਣ ਲੱਗ ਜਾਂਦੀ ਹੈ ਜਾਂ ਕਿਸੇ ਧੂੜ ਮਿੱਟੀ ਨਾਲ ਹੈ ਨਾ, ਅਲਰਜੀ ਨਾਲ ਹੋ ਜਾਂਦੀ ਹੈ।
ਐਦਾਂ ਨਹੀਂ ਵੀ ਕਈ ਵਾਰੀ ਆਪਣੀ ਵੈਸੇ ਹੀ ਨਾਰਮਲ ਹਨਾ ਖੁਰਕ ਹੋਣ ਲੱਗ ਜਾਂਦੀ ਆ। ਜਿਹੜਾ ਔਰਤ ਦਾ ਖੱਬਾ ਹੱਥ ਹੁੰਦਾ, ਦੇਖੋ ਜਿਹੜੇ ਹਸਤ ਰੇਖਾ ਵਾਲੇ ਨੇ ਹਨਾ, ਜਾਂ ਜਿਹੜੀ ਵੈਦ ਨੇਗੇ, ਜਾਂ ਆਪਾਂ ਲਾ ਲਓ ਵੀ ਤੰਤਰ ਵਿੱਦਿਆ ਵਗੈਰਾ ਜਾਣਦੇ ਆ ਹਨਾ, ਇਹਨਾਂ ਦੀਆਂ ਬਹੁਤ ਕਿਤਾਬਾਂ ਨੇ ਇਸ ਚੀਜ਼ਾਂ ਤੇ ਲਿਖੀਆਂ ਹੋਈਆਂ, ਜਿਹੜੀਆਂ ਕਿ ਤੁਸੀਂ ਪੜ੍ਹੋ ਨਾ ਅਗਰ ਤੁਹਾਨੂੰ, ਤਾਂ ਉਹਨਾਂ ਤੋਂ ਬਹੁਤ ਨੌਲੇਜ ਵੀ ਮਿਲਦੀ ਹੈ ਨਾ। ਜਿਵੇਂ ਕਿ ਆਪਾਂ ਕਹਿੰਦੇ ਵੀ ਹੱਥਾਂ ਦੀਆਂ ਲਕੀਰਾਂ ਤੋਂ, ਦੇਖੋ ਹੱਥਾਂ ਦੀਆਂ ਲਕੀਰਾਂ ਤਾਂ ਗੁਰੂ ਸਾਹਿਬ ਜੀ ਨੂੰ, ਵਾਹਿਗੁਰੂ ਜੀ ਨੂੰ ਪਤਾ ਹੈ ਨਾ, ਉਹੀ ਬਦਲਣ ਵਾਲੇ ਨੇ, ਉਹੀ ਲਿਖਣ ਵਾਲੇ ਨੇ ਹਨਾ। ਪਰ ਜਦੋਂ ਕਹਿੰਦੇ ਪੜ੍ਹਾਈ ਹੁੰਦੀ ਹੈ, ਹਰ ਇੱਕ ਨੌਲੇਜ ਹੁੰਦੀ ਹੈ, ਉਹਨੂੰ ਵੀ ਹਨਾ ਜ਼ਰੂਰ ਆਪਾਂ ਨੂੰ ਜਾਣਨਾ ਚਾਹੀਦਾ ਹੈਗਾ ਨਾ। ਜਿਹੜਾ ਕਿ ਔਰਤ ਦਾ ਖੱਬਾ ਹੱਥ ਹੈਗਾ, ਇਹ ਤੇ ਖੁਰਕ ਹੋਵੇ ਤਾਂ ਜ਼ਰੂਰ ਤੁਹਾਨੂੰ ਧਨ ਲਾਭ ਹੋਵੇਗਾ ਹੀ ਹੋਵੇਗਾ। ਤੁਸੀਂ ਅਜਮਾ ਕੇ ਦੇਖਿਓ, ਚਾਹੇ ਕਿਸੇ ਵੀ ਚੀਜ਼ ਦਾ ਲਾਭ ਹੋਵੇ ਤੁਹਾਨੂੰ ਹਨਾ। ਜਿਹੜਾ ਮਰਦ ਹੈਗਾ ਉਹਦਾ ਸੱਜਾ ਹੱਥ, ਔਰਤ ਦਾ ਖੱਬਾ ਹੱਥ। ਔਰਤ ਦੇ ਸੱਜੇ ਹੱਥ ਤੇ ਅਗਰ ਖੁਰਕ ਹੁੰਦੀ ਹੈ ਤਾਂ ਖਰਚ ਹੋਵੇਗਾ। ਇਹ ਮੈਂ ਖੁਦ ਮਤਲਬ ਕਿ ਆਪਣੇ ਆਪ ਤੇ ਹੰਢਾਇਆ ਹਨਾ, ਖੁਦ ਹੀ ਪਹਿਲਾਂ ਮੈਂ ਇਸ ਚੀਜ਼ ਦਾ ਹਨਾ ਪ੍ਰੈਕਟਿਸ ਕੀਤੀ ਹੈਗੀ ਵੀ ਵਾਕਈ ਇਹ ਹੁੰਦਾ ਹੈਗਾ, ਇਹ ਵਾਕਈ ਹੁੰਦਾ ਹੈ ਨਾ, 100% ਯਕੀਨ ਹੈ ਮੈਨੂੰ, ਕਿਉਂਕਿ ਮੇਰੇ ਨਾਲ ਇਹ ਬਹੁਤ ਵਾਰੀ ਹੋ ਚੁੱਕੀ ਹੈਗਾ। ਤੇ ਕੁਝ ਹਨਾ ਜਿਹੜੇ ਆਪਾਂ ਕਹਿ ਦਿੰਦੇ ਆ ਵੀ ਵਹਿਮ ਭਰਮ ਨੇ, ਪਰ ਉਹ ਵੀ ਸੱਚਾਈ ਹੈਗੀ ਹਨਾ। ਜਿਵੇਂ ਕਿ ਕੁੱਤਿਆਂ ਦਾ ਰੋਣਾ, ਕਹਿੰਦੇ ਕੁੱਤਿਆਂ ਦਾ ਰੋਣਾ, ਮੈਂ ਕਈ ਨੂੰ ਪੁੱਛਿਆ ਵੀ ਕਿਉਂ ਹੁੰਦਾ ਹੈ ਨਾ, ਬਾਬਾ ਜੀਆਂ ਨੂੰ ਵੀ ਪੁੱਛਿਆ ਸੀਗਾ ਮੈਂ ਇੱਕ ਵਾਰੀ। ਤੇ ਜਿਹੜੇ ਕੁੱਤੇ ਨੇ ਵੀ ਇਹਨਾਂ ਦੀ ਦੂਰ ਦ੍ਰਿਸ਼ਟੀ, ਮਤਲਬ ਕਿ ਦੂਰ ਦੇਖਣੀ ਬਹੁਤ, ਮਤਲਬ ਕਿ ਇਹਨਾਂ ਦੀ ਜਿਹੜੀ ਸ਼ਕਤੀ ਹੈ ਕੁਦਰਤ ਵੱਲੋਂ, ਉਹ ਇਦਾਂ ਦੀ ਹੈਗੀ ਕਿ ਇਹਨਾਂ ਨੂੰ ਨਾ ਜਿਹੜੀਆਂ ਆਕਾਸ਼ੀ ਰੂਹਾਂ ਹੁੰਦੀਆਂ ਨੇ ਕਹਿੰਦੇ ਉਹ ਦਿਖਾਈ ਦਿੰਦੀਆਂ ਨੇਗੀਆਂ ਹਨਾ। ਤੇ ਦੇਖੋ ਪਤਾ ਨਹੀਂ ਦਿੰਦੀਆਂ ਨੇ, ਪਤਾ ਨਹੀਂ ਨਹੀਂ ਦਿੰਦੀਆਂ ਹਨਾ, ਪਰ ਅਕਸਰ ਮੈਂ ਦੇਖਿਆ ਹੈ ਨਾ ਕਿ ਸਾਡੇ ਕੋਈ ਨਾ ਕੋਈ ਇਦਾਂ ਦੀ ਘਟਨਾ ਜ਼ਰੂਰ ਹੁੰਦੀ ਹੈ ਜਦੋਂ ਕਿ ਹਨਾ ਕੁੱਤੇ ਰੋਂਦੇ ਹੈਗੇ ਰਾਤ ਨੂੰ। ਤੇ ਬੜਾ ਅਸੀਂ ਕਈ ਵਾਰੀ ਅਜਮਾ ਕੇ ਵੀ ਦੇਖਿਆ ਨਾ, ਸਾਡੇ ਪਿੰਡ ਦੇ ਵਿੱਚ ਨਾ ਕੋਈ ਨਾ ਕੋਈ ਉਦੋਂ ਅਜਿਹੀ ਦੁਰਘਟਨਾ, ਮਤਲਬ ਕਿ ਕਿਸੇ ਨਾ ਕਿਸੇ ਦੀ ਮ੍ਰਿਤੂ ਜ਼ਰੂਰ ਹੁੰਦੀ ਹੈ ਨਾ ਜਦੋਂ ਕਿ ਕੁੱਤੇ ਭੌਂਕਦੇ ਆ ਨਾ। ਅਸੀਂ ਕਾਫੀ ਵਾਰੀ ਇਹ ਚੀਜ਼ ਨੂੰ ਦੇਖਿਆ ਹੈਗਾ। ਇੱਕ ਦੂਸਰਾ ਜਿਵੇਂ ਕਿ ਬਿੱਲੀ ਹੈ ਨਾ ਗੋਲ-ਗੋਲ ਚੱਕਰ ਕੱਟੇ ਕਹਿੰਦੇ ਮੰਜੇ ਦੇ ਉੱਪਰ ਚੜ੍ਹ ਕੇ ਹਨਾ, ਉਸ ਟਾਈਮ ਕਹਿੰਦੇ ਜ਼ਰੂਰ ਕੋਈ ਨਾ ਕੋਈ ਤੁਹਾਡੇ ਘਰ ਦੁਰਘਟਨਾ ਹੋਵੇਗੀ ਹੀ ਹੋਵੇਗੀ ਹਨਾ। ਇਹ ਚੀਜ਼ਾਂ ਦੇਖੋ ਠੀਕ ਹੈ ਵੀ ਇੱਕ ਵਹਿਮ ਭਰਮ ਨੇ, ਪਰ ਇਹਨਾਂ ਨੂੰ ਅਗਰ ਤੁਸੀਂ ਦੇਖੋਗੇ ਨਾ ਤਾਂ ਬਜ਼ੁਰਗਾਂ ਨੇ ਵੀ ਇਹ ਕਿਸੇ ਨਾ ਕਿਸੇ ਚੀਜ਼ ਨੂੰ ਹਨਾ ਦੇਖ ਕੇ ਹੀ ਬਣਾਈਆਂ ਨੇ, ਕਿਉਂਕਿ ਵਹਿਮ ਬਣਾਉਣ ਨੂੰ ਉਹਨਾਂ ਦਾ ਹਨਾ ਕੋਈ ਇਦਾਂ ਦਾ ਨਹੀਂ ਸੀਗਾ ਵੀ ਹਾਂ ਆਪਾਂ ਨੂੰ ਵਹਿਮਾਂ ਦੇ ਵਿੱਚ ਪਾਉਣ ਦਾ ਉਹਨਾਂ ਦਾ ਕੋਈ ਮਤਲਬ ਸੀਗਾ ਹਨਾ। ਤੁਸੀਂ ਇਸ ਚੀਜ਼ ਨੂੰ ਹਨਾ ਠੀਕ ਹੈ ਮੰਨੋ ਚਾਹੇ ਨਾ ਮੰਨੋ, ਪਰ ਅਸੀਂ ਨੇ ਜੋ ਦੇਖੀਆਂ ਨੇ ਮੈਂ ਉਹੀ ਤੁਹਾਡੇ ਨਾਲ ਹਨਾ ਸਾਂਝੀਆਂ ਕਰ ਰਹੀ ਹਾਂ ਮੈਂ ਇਹ ਚੀਜ਼ਾਂ ਨੂੰ। ਹੁਣ ਤੁਸੀਂ ਕਹੋਗੇ ਵੀ ਹਨਾ ਇਹ ਸਾਰੇ ਜਿਹੜੇ ਆਪਾਂ ਕਹਿੰਦੇ ਵੀ ਆਪਾਂ ਨੂੰ ਵਹਿਮ ਭਰਮ ਲੱਗਦੇ ਨੇ, ਕਦੋਂ ਲੱਗਦੇ ਨੇ? ਕਹਿੰਦੇ ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਕਈ ਭੈਣ ਭਰਾ ਕਹਿਣਗੇ ਹਨਾ ਵੀ ਭੈਣੇ ਤੁਸੀਂ ਤਾਂ ਵਹਿਮਾਂ 'ਚ ਪਾਈ ਜਾਂਦੇ ਹੋ, ਗੁਰੂ ਨਾਨਕ ਦੇਵ ਜੀ ਤਾਂ ਇਹਨਾਂ ਵਹਿਮਾਂ ਭਰਮਾਂ ਤੋਂ ਉੱਪਰ ਚੱਕ ਹਨਾ ਮਤਲਬ ਕਿ ਉਠਾ ਕੇ ਗਏ ਨੇ ਆਪਾਂ ਨੂੰ। ਪਰ ਆਪਾਂ ਇੱਕ ਗੱਲ ਸੋਚੀਏ ਹਨਾ, ਕੀ ਆਪਾਂ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਮਾਰਗ ਤੇ ਚੱਲ ਰਹੇ ਹਾਂ? ਕੀ ਆਪਾਂ ਠੱਗੀਆਂ, ਚੋਰੀਆਂ, ਯਾਰੀਆਂ, ਝੂਠ ਬੋਲਣਾ ਹਨਾ ਇਹ ਚੀਜ਼ਾਂ ਛੱਡ ਰਹੇ ਹਾਂਗੇ? ਕੀ ਆਪਾਂ ਹਨਾ ਗੁਰੂ ਸਾਹਿਬ ਜੀ ਨੇ ਆਪਾਂ ਨੂੰ ਮਾਰਗ ਦੱਸਿਆ ਸੀਗਾ ਕਿ ਜਿਹੜਾ ਹਨਾ ਅੰਮ੍ਰਿਤਧਾਰੀ ਹੋਵੇਗਾ, ਪੰਜ ਬਾਣੀਆਂ ਦਾ ਨਿਤਨੇਮ ਕਰੇਗਾ, ਇਹ ਜੋ ਵੀ ਆਧ ਵਿਆਧ, ਜਾਦੂ ਟੂਣੇ, ਤੰਤਰ ਮੰਤਰ ਨੇ ਉਹਨੂੰ ਨਹੀਂ ਲੱਗਣਗੇ। ਕੀ ਆਪਾਂ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਆ? ਪੰਜ ਬਾਣੀਆਂ ਤਾਂ ਕੀ, ਆਪਾਂ ਇੱਕ ਜਪਜੀ ਸਾਹਿਬ ਜੀ ਦਾ ਵੀ ਪਾਠ ਕਰਦੇ ਆ? ਆਪਾਂ ਕਹੀ ਜਾਂਦੇ ਹਾਂ, ਰੱਬ ਨੇ ਮੈਨੂੰ ਕੁਝ ਦਿੱਤਾ ਨਹੀਂ, ਰੱਬ ਨੇ ਐਂ ਕੀਤਾ ਹਨਾ, ਔਰ ਮਤਲਬ ਕਿ ਗੁਰੂ ਸਾਹਿਬ ਜੀ ਇਹ ਕਹਿ ਕੇ ਗਏ ਨੇ, ਗੁਰੂ ਸਾਹਿਬ ਜੀ ਆਹ ਕਹਿ ਕੇ ਗਏ ਨੇ, ਪਰ ਗੁਰੂ ਸਾਹਿਬ ਜੀ ਦੇ ਕਹੇ ਹੋਏ ਆਪਾਂ ਤਾਂ ਇੱਕ ਆਪਣੇ ਮਾਂ-ਬਾਪ ਦੇ ਕਹੇ ਹੋਏ ਤੇ ਵੀ ਨਹੀਂ ਚੱਲਦੇ। ਆਪਣੇ ਬਜ਼ੁਰਗਾਂ ਨੇ, ਆਪਣੇ ਮਾਂ-ਬਾਪ ਨੇ ਜੋ ਆਪਾਂ ਨੂੰ ਦੱਸਿਆ, ਕੀ ਆਪਾਂ ਉਸ ਰਸਤੇ ਤੇ ਚੱਲਦੇ ਆ? ਇਹ ਕੋਈ ਵੀ ਹਨਾ, ਆਪਾਂ ਕਹਿੰਦੇ ਆ ਵੀ ਮਾੜੀ ਸ਼ਕਤੀ ਹੈ ਜਾਂ ਜਾਦੂ ਟੂਣਾ ਹੈ, ਤੰਤਰ ਮੰਤਰ ਹੈ, ਇਹ ਉਸ ਗੁਰਸਿੱਖ ਕੋਲੇ ਕਦੇ ਵੀ ਨਹੀਂ ਲੱਗੇਗਾ ਜਿਹੜਾ ਕਿ ਪੰਜੇ ਬਾਣੀਆਂ ਦਾ ਨਿਤਨੇਮੀ ਤੇ ਅੰਮ੍ਰਿਤਧਾਰੀ ਹੈ। ਨਹੀਂ ਤਾਂ ਦੇਖੋ, ਜਿਹੜੇ ਘਰ ਵਿੱਚ ਸ਼ਰਾਬ ਦਾ ਨਸ਼ਾ, ਹੋਰ ਨਸ਼ੇ ਆਉਂਦੇ ਹੈਗੇ ਹਨਾ, ਕਿਉਂਕਿ ਕਹਿੰਦੇ ਨੇ, ਕਹਿੰਦੇ ਜਿਹੜੇ ਭੂਤ ਪ੍ਰੇਤ ਜਿਹੜੇ ਆਪਣੇ ਜਾਦੂ ਟੂਣੇ ਤੰਤਰ ਮੰਤਰ ਕਰਦੇ ਆ ਨਾ, ਕਹਿੰਦੇ ਇਹ ਭੂਤ ਪ੍ਰੇਤਾਂ ਦਾ ਤਾਂ ਖਾਜਾ ਹੀ ਇਹ ਸਭ ਕੁਝ ਹਨਾ, ਨਸ਼ੇ ਨੇ ਜਿਹੜੇ ਕਿ ਆਪਾਂ ਕਰਦੇ ਨੇ ਅੱਜ ਕੱਲ੍ਹ ਵੀਰ ਮੇਰੇ। ਦੇਖੋ, ਤਾਂ ਹੀ ਆਪਣੇ ਘਰਾਂ ਦੇ ਵਿੱਚੋਂ ਕਲੇਸ਼ ਨਹੀਂ ਜਾ ਰਹੇ ਹਨਾ। ਆਪਾਂ ਜਿਵੇਂ ਕਿ ਮੈਂ ਵੀ ਤੁਹਾਨੂੰ ਦੱਸਦੀ ਹਾਂ, ਹੋਰ ਵੀ ਬਹੁਤ ਭੈਣ ਭਰਾ ਜਿਹੜੇ ਹਨਾ ਤੁਹਾਨੂੰ ਬਾਬਾ ਜੀ ਗੁਰਸਿੱਖ ਬਹੁਤ ਦੱਸਦੇ ਆ ਹਨਾ ਵੀ ਆਪਾਂ ਪਾਠ ਕਰੀਏ, ਇਹ ਪਾਠ ਕਰੀਏ ਤੇ ਇਹਦੇ ਨਾਲ ਇਹ ਹੋਵੇਗਾ, ਆਹ ਪਾਠ ਕਰੀਏ ਤੇ ਇਹਦੇ ਨਾਲ ਇਹ ਹੋਵੇਗਾ ਹਨਾ। ਆਪਾਂ ਕੁਝ ਦਿਨ ਤੱਕ ਕਰਦੇ ਆ ਹਨਾ, ਨਾਲੇ ਕਰਦੇ ਆ ਤੇ ਨਾਲੇ ਆਪਣਾ ਦਿਮਾਗ ਚੱਲਦਾ ਰਹਿੰਦਾ ਵੀ ਲੈ ਕੀ ਪਤਾ ਹੋਊਗਾ ਕਿ ਨਹੀਂ ਹੋਊਗਾ ਹਨਾ, ਅੱਜ ਤੱਕ ਤਾਂ ਹੋਇਆ ਨਹੀਂ ਹੈਗਾ। ਆਪਾਂ ਨੂੰ ਨਾ ਰੱਬ ਤੇ ਇੱਕ ਕਹਿਣ ਨੂੰ ਤਾਂ ਆਪਾਂ ਠੀਕ ਆ ਵੀ ਆਪਾਂ ਕਹੀ ਜਾਂਦੇ ਆ, ਪਰ ਆਪਾਂ ਨੂੰ ਰੱਬ ਤੇ ਵਿਸ਼ਵਾਸ ਨਹੀਂ ਆਉਂਦਾ। ਵਿਸ਼ਵਾਸ ਤਾਂ ਮੈਂ ਉਹੀ ਗੱਲ ਕਰਕੇ ਹਟੀ ਹਾਂ ਵੀ ਆਪਾਂ ਨੂੰ ਇੱਕ ਟਾਈਮ ਆਪਣੇ ਮਾਂ-ਬਾਪ ਤੇ ਵੀ ਨਹੀਂ ਆਉਂਦਾ, ਜਿਨ੍ਹਾਂ ਨੇ ਆਪਾਂ ਨੂੰ ਜੰਮਿਆ, ਪਾਲਿਆ, ਪੋਸਿਆ, ਆਪਾਂ ਨੂੰ ਸਾਰੀ ਸਿੱਖਿਆ ਵੀ ਦਿੱਤੀ, ਆਪਾਂ ਉਹਨਾਂ ਨੂੰ ਵੀ ਕਹਿ ਦਿੰਦੇ ਹਾਂ, ਨਹੀਂ ਤੁਹਾਨੂੰ ਨਹੀਂ ਪਤਾ ਹੈਗਾ ਹਨਾ। ਬਹੁਤ ਤੁਹਾਨੂੰ ਇਦਾਂ ਦੇ ਲੋਕ ਮਿਲ ਜਾਣਗੇ ਜਿਹੜੇ ਕਹਿਣਗੇ ਵੀ ਉਸ ਸਮੇਂ ਜੋ ਗੁਰੂ ਸਾਹਿਬਾਂ ਨੇ ਕਿਹਾ ਸੀਗਾ ਉਹ ਉਸ ਸਮੇਂ ਦਾ ਸੀਗਾ, ਅੰਮ੍ਰਿਤ ਛਕਣ ਦਾ ਕੋਈ ਲਾਭ ਨਹੀਂ, ਫਲਾਣੀ ਚੀਜ਼ ਦਾ ਕੋਈ ਲਾਭ ਨਹੀਂ ਹਨਾ। ਦੇਖੋ, ਇਹ ਜਿਹੜਿਆਂ ਨੂੰ ਅਪਣਾਈਆਂ ਹੋਈਆਂ ਨੇ, ਜਿਹਨੂੰ ਵਾਹਿਗੁਰੂ ਜੀ ਨੇ ਇਹ ਦਾਤਾਂ ਦਿੱਤੀਆਂ ਹੋਈਆਂ ਨੇ, ਜਿਹਨੂੰ ਹਨਾ ਜੋ ਮੰਗਿਆ ਕਹਿੰਦੇ ਸੋਈ ਮਿਲਿਆ, ਕਹਿੰਦੇ ਉਹ ਕਿਉਂ ਨਹੀਂ ਕਹੇਗਾ ਵੀ ਹਾਂ ਗੁਰੂ ਸਾਹਿਬ ਜੀ ਇਹ ਕਰਦੇ ਨੇ। ਗੁਰੂ ਸਾਹਿਬ ਜੀ ਨੂੰ ਪ੍ਰਤੱਖ ਤੁਸੀਂ ਜਾਣ ਕੇ ਦੇਖੋ, ਪੋਹ ਦਾ ਮਹੀਨਾ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਵੀ ਗੁਰੂ ਸਾਹਿਬ ਜੀ ਦੇ ਪਰਿਵਾਰ ਦੇ ਉੱਪਰ ਕੀ ਕੀ ਹੋਇਆ ਹਨਾ। ਇਹ ਤੇ ਵੀ ਮੈਂ ਇੱਕ ਦੋ ਦਿਨ ਦੇ ਵਿੱਚ ਵੀਡੀਓ ਤੁਹਾਨੂੰ ਪੂਰੀ ਅਪਲੋਡ ਕਰੂੰਗੀ ਕਿ ਕਿਵੇਂ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ ਸੀ ਗੁਰੂ ਸਾਹਿਬ ਜੀ ਨੇ ਤੇ ਕਿਵੇਂ ਸ਼ਹਾਦਤਾਂ ਹੋਈਆਂ, ਕਿੱਥੇ ਜਾ ਕੇ ਗੁਰੂ ਸਾਹਿਬ ਜੀ ਨੇ। ਦੇਖੋ, ਆਪਾਂ ਥੋੜਾ ਜਿਹਾ ਦੁੱਖ ਹੋਵੇ ਆਪਾਂ ਹਨਾ ਪਾਠ ਕਰਨਾ ਛੱਡ ਦਿੰਦੇ ਆ, ਸਿਮਰਨ ਕਰਨਾ ਛੱਡ ਦਿੰਦੇ ਹਾਂ, ਆਪਾਂ ਕਹਿੰਦੇ ਹਾਂ, ਲੈ ਰੱਬ ਨੇ ਸਾਨੂੰ ਕੀ ਦਿੱਤਾ। ਦੇਖੋ, ਗੁਰੂ ਸਾਹਿਬ ਜੀ ਨੇ ਆਪਾਂ ਨੂੰ ਦੱਸਿਆ ਵੀ ਸਾਰਾ ਪਰਿਵਾਰ ਵਾਰ ਕੇ ਵੀ ਉਹਦਾ ਭਾਣਾ ਮਿੱਠਾ, ਜਿਹੜਾ ਉਸਦਾ ਭਾਣਾ ਮਿੱਠਾ ਮੰਨਣ ਲੱਗ ਜਾਂਦਾ ਨਾ, ਉਹਨੂੰ ਦੁੱਖ ਵੀ ਆਉਂਦੇ ਨੇ, ਸੁੱਖ ਵੀ ਆਉਂਦੇ ਨੇ, ਤਾਂ ਉਹ ਬਰਾਬਰ ਹੀ ਹੁੰਦੇ ਆ ਹਨਾ। ਇਹ ਨਹੀਂ ਹੁੰਦਾ ਵੀ ਦੁੱਖ ਦੇ ਵਿੱਚ ਉਹ ਕਹੇ ਵੀ ਹਾਂ ਮੈਂ ਮਰ ਜਾਊਂਗਾ ਹਨਾ, ਤੇ ਸੁੱਖ ਦੇ ਵਿੱਚ ਉਹ ਹਾਫਲ ਜੇ ਵੀ ਹਾਂ ਮੇਰੇ ਕੋਲ ਤਾਂ ਬਹੁਤ ਪੈਸਾ ਆ ਗਿਆ ਮੈਂ ਤਾਂ ਹਨਾ। ਤੇ ਵਾਹਿਗੁਰੂ ਜੀ ਦੇ ਲੜ ਲੱਗ ਕੇ ਤੇ ਵਾਹਿਗੁਰੂ ਜੀ ਦੇ ਪਰਨੇ ਪੈ ਕੇ ਤੁਸੀਂ ਰਹੋਗੇ ਤਾਂ ਤੁਹਾਡੀ ਹਰ ਇੱਕ ਮੁਸ਼ਕਿਲ ਆ ਜੋ ਵੀ ਤੁਹਾਨੂੰ, ਜਿਵੇਂ ਕਿ ਹੁਣ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਨਾ ਵੀ ਬਜ਼ੁਰਗ ਇਹ ਦੱਸ ਦਿੰਦੇ ਨੇ ਵੀ ਇਹ ਵਹਿਮ ਭਰਮ ਨੇ, ਜਾਂ ਜਿਵੇਂ ਆਪਣੇ ਹਨਾ ਕਈ ਵਾਰੀ ਸੁਪਨੇ ਦੇ ਵਿੱਚ ਕੋਈ ਹਨਾ ਮਰਿਆ ਹੋਇਆ ਵਿਅਕਤੀ ਆਪਣਾ ਆ ਜਾਂਦਾ ਜਾਂ ਕੋਈ ਸੱਪ ਵਗੈਰਾ ਦਿਖਦੇ ਨੇ, ਆਪਾਂ ਬੜਾ ਡਰ ਜਾਂਦੇ ਹਾਂ ਸਵੇਰ ਨੂੰ ਹਨਾ ਵੀ ਹਾਏ ਕਿਤੇ ਕੋਈ ਨੁਕਸਾਨ ਨਾ ਹੋ ਜੇ। ਜਦੋਂ ਤੁਹਾਡਾ ਮਨ ਇਦਾਂ ਦਾ ਡਰੇ ਵੀ ਹਾਏ ਸਾਡੇ ਘਰ ਦੇ ਵਿੱਚ ਕੋਈ ਨੁਕਸਾਨ ਨਾ ਹੋ ਜੇ, ਤਾਂ ਤੁਸੀਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਅਰਦਾਸ ਕਰਨੀ, ਤਾਂ ਵਾਹਿਗੁਰੂ ਜੀ ਤੁਹਾਡੀ ਹਰ ਇੱਕ ਜਗ੍ਹਾ ਤੇ ਅੰਗ ਸੰਗ ਸਹਾਈ ਹੋ ਕੇ ਰੱਖਿਆ ਕਰਨਗੇ, ਕਿਉਂਕਿ ਵਾਹਿਗੁਰੂ ਜੀ ਸੂਲੀ ਤੋਂ ਕਹਿੰਦੇ ਸੂਲ ਬਣਾ ਕੇ ਕੱਟਣ ਵਾਲੇ ਨੇ ਹਨਾ।
ਇਦਾਂ ਦੀਆਂ ਤੁਹਾਨੂੰ ਬਹੁਤ ਸਾਖੀਆਂ ਆਪਣੇ ਹਨਾ ਇਤਿਹਾਸ ਦੇ ਵਿੱਚ ਮਿਲ ਜਾਣਗੀਆਂ। ਤੇ ਦੂਸਰੀ ਗੱਲ, ਜੇ ਅਗਰ ਤੁਹਾਨੂੰ ਹੁੰਦਾ ਵੀ ਹਨਾ ਸ਼ਾਮ ਨੂੰ ਮੈਨੂੰ ਬੜੇ ਸੁਪਨੇ ਆਉਂਦੇ ਆ, ਨੀਂਦ ਨਹੀਂ ਆਉਂਦੀ ਹੈਗੀ, ਤਾਂ ਤੁਸੀਂ ਕੀਰਤਨ ਸੋਹਿਲਾ ਸਾਹਿਬ ਅਤੇ ਰੱਖਿਆ ਦੇ ਸ਼ਬਦਾਂ ਦੇ ਪਾਠ ਕਰਕੇ ਪਵੋ, ਮਤਲਬ ਕਿ ਉਦੋਂ ਵਿਚਾਰ ਹੋਰ ਨਹੀਂ ਹੋਣੇ ਚਾਹੀਦੇ, ਤਾਂ ਦੇਖਿਓ ਤੁਹਾਨੂੰ ਕਿੰਨੀ ਗੂੜ੍ਹੀ ਨੀਂਦ ਆਵੇਗੀ ਤੇ ਤੁਹਾਡਾ ਹਰ ਇੱਕ ਜੋ ਵੀ ਹਨਾ ਆਧ ਵਿਆਧ ਹੈ ਉਹ ਦੂਰ ਹੋਊਗਾ ਤੇ ਤੁਹਾਡੀ ਹਰ ਮਨੋਕਾਮਨਾ ਪੂਰੀ ਹੋਊਗੀ ਤੇ ਤੁਹਾਨੂੰ ਕੋਈ ਨੀਂਦ ਦੀਆਂ ਗੋਲੀਆਂ ਲੈਣ ਦੀ ਲੋੜ ਨਹੀਂ ਪਵੇਗੀ, ਤੁਹਾਨੂੰ ਬਹੁਤ ਚੰਗੀ ਨੀਂਦ ਆਵੇਗੀ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ।